ਸਟਾਰਟ। ਭਾਰਤ ਸਰਕਾਰ ਨੇ ਸੱਤ ਸੌ ਚੌਦਾਂ ਹੋਰ ਵਸਤਾਂ ਦੀ ਦਰਾਮਦ ਉੱਤੇ ਲੱਗੀਆਂ ਪਾਬੰਦੀਆਂ ਹਟਾਉਣ ਦਾ ਐਲਾਨ ਕਰ ਦਿੱਤਾ ਹੈ। ਡੰਡੀ। ਇਹ ਵੀ ਐਲਾਨ ਕੀਤਾ ਗਿਆ ਹੈ ਕਿ ਸਰਕਾਰ ਦੇਸੀ ਘਰੇਲੂ ਸਨਅਤਾਂ ਦੀ ਸੁਰੱਖਿਆ ਲਈ ਹਰ ਸੰਭਵ ਯਤਨ ਕਰੇਗੀ, ਪਰ ਜਿਹੜੀਆਂ ਵਸਤਾਂ ਦੀ ਦਰਾਮਦ ਸੌਖੀ ਕੀਤੀ ਗਈ ਹੈ, ਉਹਨਾਂ ਦੀ ਸੂਚੀ ਹੋਰ ਹੀ ਕਹਾਣੀ ਕਹਿੰਦੀ ਹੈ। ਡੰਡੀ। ਇਸ ਸੂਚੀ ਵਿੱਚ ਇਲੈਕਟ੍ਰਾਨਿਕ ਵਸਤਾਂ, ਕੱਪੜਾ, ਕਾਗਜ਼, ਮਾਈਕ੍ਰੋਵੇਵ ਚੁੱਲ੍ਹੇ ਅਤੇ ਬਿਜਲਈ ਵਸਤਾਂ ਦੇ ਨਾਲ ਨਾਲ ਬਹੁਤ ਸਾਰੀਆਂ ਖਪਤਦਾਰ ਵਸਤਾਂ ਵੀ ਸ਼ਾਮਿਲ ਹਨ। ਡੰਡੀ। ਇਸ ਨਾਲ ਭਾਵੇਂ ਭਾਰਤੀ ਸਨਅਤੀ ਵਸਤਾਂ ਨੂੰ ਵੀ ਬਹੁ ਕੌਮੀ ਮੁਕਾਬਲੇ ਵਿੱਚ ਸ਼ਾਮਿਲ ਹੋਣਾ ਪਵੇਗਾ, ਪਰ ਆਮ ਵਰਤੋਂ ਦੀਆਂ ਖਪਤਦਾਰ ਵਸਤਾਂ ਦੇ ਉਤਪਾਦਕਾਂ ਲਈ ਵਧੇਰੇ ਖ਼ਤਰਾ ਹੈ। ਡੰਡੀ। ਸਰਕਾਰ ਦੀ ਨਵੀਂ ਨੀਤੀ ਅਨੁਸਾਰ ਜਿਨ੍ਹਾਂ ਵਸਤਾਂ ਦੀ ਦਰਾਮਦ ਲਈ ਦੇਸ਼ ਦੇ ਬੂਹੇ ਚੌੜ ਚਪੱਟ ਖੋਲ੍ਹ ਦਿੱਤੇ ਹਨ, ਉਹਨਾਂ ਵਿੱਚ ਕਣਕ ਦਾ ਆਟਾ, ਦੁੱਧ, ਦੁੱਧ ਤੋਂ ਬਣੀਆਂ ਵਸਤਾਂ, ਚਾਹ, ਫਲ, ਸਬਜ਼ੀਆਂ, ਮਸਾਲੇ, ਮੀਟ ਮੱਛੀ ਅਤੇ ਇਸੇ ਤਰ੍ਹਾਂ ਦੀਆਂ ਹੋਰ ਅਨੇਕਾਂ ਚੀਜ਼ਾਂ ਸ਼ਾਮਿਲ ਕੀਤੀਆਂ ਗਈਆਂ ਹਨ। ਡੰਡੀ। ਭਾਰਤ ਵਿੱਚ ਇਹਨਾਂ ਚੀਜ਼ਾਂ ਦੀ ਕਮੀ ਨਹੀਂ ਹੈ ਅਤੇ ਇਹ ਛੋਟੇ ਦਸਤਕਾਰੀ ਸੈਕਟਰ ਅਤੇ ਘਰੇਲੂ ਸੈਕਟਰ ਵਿੱਚ ਤਿਆਰ ਹੁੰਦੀਆਂ ਹਨ। ਡੰਡੀ। ਨਵੀਂ ਨੀਤੀ ਕਾਰਨ ਹੁਣ ਇਹਨਾਂ ਖੇਤਰਾਂ ਵਿੱਚ ਵੀ ਬਹੁ ਕੌਮੀ ਕੰਪਨੀਆਂ ਨਾਲ ਮੁਕਾਬਲਾ ਕਰਨਾ ਪਵੇਗਾ ਅਤੇ ਸਾਡਾ ਛੋਟਾ ਉਤਪਾਦਨ ਸੈਕਟਰ ਅਜੇ ਇਸ ਮੁਕਾਬਲੇ ਲਈ ਤਿਆਰ ਨਹੀਂ ਹੈ। ਡੰਡੀ।
ਇਸ ਦੇ ਸਿੱਟੇ ਵਜੋਂ ਨਾ ਕੇਵਲ ਛੋਟੇ ਉਤਪਾਦਕਾਂ ਉੱਤੇ ਹੀ ਅਸਰ ਪਵੇਗਾ, ਸਗੋਂ ਇਨ੍ਹਾਂ ਵਸਤਾਂ ਦੇ ਉਤਪਾਦਨ ਵਿੱਚ ਲੱਗੇ ਛੇ ਕਰੋੜ ਦੇ ਕਰੀਬ ਵਰਕਰਾਂ ਦੀ ਰੋਟੀ-ਰੋਜ਼ੀ ਲਈ ਵੀ ਖ਼ਤਰਾ ਪੈਦਾ ਹੋ ਜਾਵੇਗਾ। ਡੰਡੀ। ਪਹਿਲਾਂ ਦੀ ਮੰਦਹਾਲੀ ਦੇ ਚੱਕਰ ਵਿੱਚ ਪਿਸ ਰਹੇ ਇਨ੍ਹਾਂ ਲੋਕਾਂ ਲਈ ਗੁਜ਼ਾਰਾ ਹੋਰ ਵੀ ਮੁਸ਼ਕਲ ਹੋ ਜਾਵੇਗਾ। ਡੰਡੀ। ਇਹ ਕਹਿਣ ਦੀ ਜ਼ਰੂਰਤ ਨਹੀਂ ਹੈ ਕਿ ਖੁੱਲ੍ਹੀ ਮੰਡੀ ਦੇ ਦੌਰ ਵਿੱਚ ਉਹੀ ਟਿਕ ਸਕੇਗਾ ਜਿਹੜਾ ਮਾਲੀ ਤੌਰ 'ਤੇ ਵਧੇਰੇ ਸ਼ਕਤੀਸ਼ਾਲੀ ਹੋਵੇਗਾ। ਡੰਡੀ।